ਮੈਂ ਚੜ੍ਹਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰਕਟਾਈ ਕੀਤੀ ਦੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲੇ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮੰਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਲਾਂ ਕੱਢਦੇ ਆ ਤੇ ਉਸ ਦਿਨ ਕੀ ਹੋਇਆ ਹੈਗਾ ਮਮਾ ਨਾਲ ਗਾਣਾ ਕੱਢਦੇ ਸੀ ਦਾਦੀ ਨੂੰ ਗਾਲਾਂ ਕੱਢਦੇ ਕਿਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮਮਾ ਦੀ ਵੀਡੀਓ ਬਣਾਈ ਤੇ ਮਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ ਫਿਰ ਮਮਾ ਨਾਲ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸ਼ਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂਕਿ ਜੇ